ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਵਾਲਾ ਸਾਡੇ ਲਈ ਸਮਾਂ ਆਇਆ, ਕਿਉਂਕਿ ਜਦੋਂ ਵੀ ਕੋਈ Guru Ki Rasoi ਪਰਿਵਾਰ ਦੇ ਵਿੱਚੋਂ ਮਰੀਜ਼ ਠੀਕ ਹੋ ਕੇ ਜਾਂਦਾ ਹੈ, ਸਾਡੇ ਮਨ ਨੂੰ ਬੜਾ ਚਾਅ ਚੜ੍ਹਦਾ ਹੈ ਨਾ, ਸਾਨੂੰ ਲੱਗਦਾ ਕਿ ਮਿਹਨਤ ਕੀਤੀ ਉਹ ਵਾਰੇ ਆ ਗਈ। ਅੱਜ ਸਾਡੀ ਇਹ ਜਿਹੜੀ ਭੈਣ ਹੈ ਗੁਰਮੀਤ, ਜਿਹਨੂੰ ਤੁਸੀਂ ਦੇਖਦੇ ਆ, 2 ਸਾਲ ਪਹਿਲਾਂ ਭਾਜੀ ਹੁਣੀ ਇਹਨੂੰ ਭੈਣ ਨੂੰ ਇੱਥੇ ਛੱਡ ਕੇ ਗਏ ਸੀਗੇ ਤੇ ਅੱਜ ਭੈਣ ਦੇ ਹਾਲਾਤਾਂ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆ, ਜੇ ਮੈਂ ਕਹਾਂ ਤੇ ਪੂਰੀ ਠੀਕ ਆ। ਕਿ ਪਹਿਲਾਂ ਉਸ ਵੇਲੇ ਦਿਮਾਗੀ ਅਪਸੈਟ ਸੀਗੀ, ਉਹਦੇ ਕਰਕੇ ਭਾਜੀ ਹੁਣੀ ਛੱਡ ਕੇ ਗਏ ਸੀਗੇ। ਭਾਜੀ, ਤੁਸੀਂ ਹੁਣ ਕਾਫੀ ਟਾਈਮ ਬਾਅਦ ਮਿਲੇ ਆ ਨਾ, ਕਿਉਂਕਿ ਅਸੀਂ ਰੋਜ਼ ਮਿਲਦੇ ਆ, ਸਾਨੂੰ ਇੰਨਾ ਫਰਕ ਨਹੀਂ ਪਤਾ ਲੱਗਦਾ।
ਹਾਂਜੀ, ਹਾਂਜੀ।
ਤੁਹਾਨੂੰ ਹੁਣ ਤੁਸੀਂ ਕਾਫੀ ਟਾਈਮ ਬਾਅਦ ਮਿਲੇ, ਕੀ ਕੀ ਫਰਕ ਲੱਗਾ ਤੁਹਾਨੂੰ ਪਹਿਲਾਂ ਨਾਲੋਂ?
ਜਾਣੀ 100% ਸਹੀ ਆ ਜੀ।
ਕਾਫੀ ਫਰਕ ਹੈ ਜੀ ਨਾ?
ਬਹੁਤ ਜ਼ਿਆਦਾ ਫਰਕ ਆ।
ਉਸ ਵੇਲੇ ਕੀ ਹਾਲਾਤ ਸੀ ਜਦੋਂ ਤੁਸੀਂ ਛੱਡ ਕੇ ਗਏ ਸੀਗੇ?
ਉਸ ਵੇਲੇ ਤਾਂ ਅੱਜ ਤੋਂ 2 ਸਾਲ ਪਹਿਲਾਂ ਅਸੀਂ ਆਏ ਸੀਗੇ ਜੀ।
ਹਾਂਜੀ।
ਐਸੇ ਹੀ ਮਹੀਨੇ। ਹਾਂਜੀ। ਉਸ ਵੇਲੇ ਤਾਂ ਜਾਣੀ ਹਾਲਾਤ ਜ਼ਿਆਦਾ ਮਾੜੇ ਸੀ, ਤੁਸੀਂ ਵੀ ਦੇਖੇ ਹੀ ਆ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਡਿਪਰੈਸ਼ਨ ਸੀ, ਆਪਣੇ ਆਪ ਦਾ ਨਹੀਂ ਪਤਾ ਸੀ। ਹਾਂਜੀ। ਘਰੋਂ ਬਾਹਰ ਚਲ ਜਾਣਾ, ਪਤਾ ਨਹੀਂ ਲੱਗਣਾ ਵੀ ਘਰ ਨੂੰ ਆਉਣਾ ਆ ਜਾਂ ਨਹੀਂ ਆਉਣਾ। ਹੁਣ ਤਾਂ ਇਸ ਵੇਲੇ ਤਾਂ ਜਾਣੀ ਇਹਦੇ ਹਾਲਾਤ ਆਪਾਂ 100% ਕਹਿ ਸਕਦੇ ਹਾਂ ਵੀ ਠੀਕ ਆ ਜੀ।
ਬਿਲਕੁਲ, ਬਿਲਕੁਲ।
ਹਾਂਜੀ।
ਮੇਰੇ ਖਿਆਲ ਰਹਿੰਦੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਹੀ ਸੀ ਨਾ ਉਸ ਵੇਲੇ?
ਕਦੀ ਜਾਣੀ ਜਿੱਥੇ ਵੀ ਜਾਣਾ, ਕਦੀ ਸ਼ਮਸ਼ਾਨ ਘਾਟ ਚਲ ਜਾਣਾ, ਕਦੀ ਉਧਰ ਪਿੰਡ 'ਚ ਕਿਤੇ ਅੱਡੇ 'ਚ ਬਹਿ ਜਾਣਾ।
ਹਾਂਜੀ, ਹਾਂਜੀ।
ਹਾਂਜੀ, ਤਾਂ ਉਸ ਵੇਲੇ ਬਹੁਤ ਜਾਣੀ ਹਾਲਾਤ ਇਹਨਾਂ ਦੇ ਮਾੜੇ ਸੀਗੇ। ਤਾਂ ਅਸੀਂ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ Guru Ki Rasoi ਦਾ ਤੇ ਭਾਜੀ ਕੁਲਵੰਤ ਭਾਜੀ ਹੁਣਾਂ ਦਾ, ਤੇ ਜਿਨ੍ਹਾਂ ਨੇ ਬੜਾ ਆਪਣਾ ਮਿਹਨਤ ਕੀਤੀ ਆ, ਬੜਾ ਉੱਦਮ ਉਪਰਾਲਾ ਇਹ ਨਹੀਂ ਰੱਖਿਆ, ਜਿੱਦਾਂ ਦਵਾਈ ਦਾਰੂ ਦਾ ਹੋਰ ਵੀ, ਤੇ ਇਹਨਾਂ ਨੇ ਇਸ ਭੈਣ ਨੂੰ ਬਹੁਤ ਉੱਦਮ ਨਾਲ ਇਹਨਾਂ ਦੀ ਸੇਵਾ ਕੀਤੀ ਆ। ਬਹੁਤ ਧੰਨਵਾਦ ਆ ਇਹਨਾਂ ਸਾਰਿਆਂ ਦਾ, ਜਿੰਨੇ ਵੀ ਤੁਸੀਂ ਸਾਰੀ ਇਹਨਾਂ ਦੀ ਟੀਮ ਆ। ਅਸੀਂ ਆਪਣੇ ਵੱਲੋਂ ਤਾਂ ਇਹਨਾਂ ਦੇ ਪਰਿਵਾਰ ਵੱਲੋਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨਾਂ ਨੂੰ ਪੂਰਾ ਇਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ 100% ਹੀ ਸਹੀ ਆ, ਤੇ ਸਾਰੇ ਬਹੁਤ ਇਹਨਾਂ ਦੀ ਬਹੁਤ ਸ਼ਲਾਘਾ ਕਰਦੇ ਆ ਜੀ, ਜਿੰਨੇ ਵੀ ਆ ਜੀ।
ਚਲੋ, ਪ੍ਰਮਾਤਮਾ ਦਾ ਜੀ ਧੰਨਵਾਦ ਆ, ਆਰਾਮ ਦੇਣੇ ਵਾਲਾ ਤਾਂ ਉਹ ਆ, ਬੰਦਾ ਤਾਂ ਇੱਕ ਜਰੀਆ ਆ। ਆਪਾਂ ਤਾਂ ਚਲੋ ਇੱਥੇ ਰੱਖ ਸਕਦੇ ਸੀ, ਉਹ ਵੀ ਸਾਡੀ ਕੋਈ ਔਕਾਤ ਨਹੀਂ, ਮਹਾਰਾਜ ਨੇ ਸਾਨੂੰ ਇੰਨੀ ਹਿੰਮਤ ਬਖਸ਼ੀ ਵੀ ਆਪਾਂ ਇਹਨਾਂ ਨੂੰ ਰੱਖ ਕੇ ਇਹਨਾਂ ਦੀ ਸਾਂਭ ਸੰਭਾਲ ਕਰ ਸਕੇ ਆ।
ਹਾਂਜੀ, ਚਲੋ ਬੰਦੇ ਦਾ ਵੀ ਉੱਦਮ ਉਪਰਾਲਾ ਹੁੰਦਾ।
ਬਿਲਕੁਲ, ਬਿਲਕੁਲ, ਹਾਂਜੀ, ਬਿਲਕੁਲ। ਅੱਜ ਇਹ ਭੈਣ ਦਾ ਵੀਰ ਨਾਲ ਆਏ ਆ ਲੈਣ। ਤੇ ਭਾਈ, ਸਾਥੋਂ ਛੋਟੇ ਆ ਭੈਣ ਕਿ ਵੱਡੇ ਆ ਇਹ?
ਨਹੀਂ, ਵੱਡੇ ਆ ਭਾਜੀ ਆਪਣੇ।
ਵੱਡੇ ਆ ਨਾ?
ਹਾਂਜੀ।
ਇਹ ਪਹਿਲਾਂ ਕਿੰਨੇ ਚਿਰ ਤੋਂ ਇਦਾਂ ਮੈਂਟਲੀ ਅਪਸੈਟ ਸੀਗੇ ਜਦੋਂ ਤੁਸੀਂ ਛੱਡ ਕੇ ਗਏ ਸੀ ਇੱਥੇ?
ਇਹ ਹੋ ਗਏ ਆ ਜੀ, ਕਦੇ 6 ਕੁ ਮਹੀਨੇ ਹੋ ਗਏ ਸੀ ਜੀ।
ਉਹ ਤੋਂ ਉਸ ਵੇਲੇ 6 ਕੁ ਮਹੀਨੇ ਹੋ ਗਏ ਸੀ ਇਹਨਾਂ ਨੂੰ ਇਦਾਂ ਹੋਏ ਨੂੰ। ਉਹ ਤੋਂ ਪਹਿਲਾਂ ਨਾਰਮਲ ਸੀਗੇ ਨਾ?
ਪਹਿਲੋਂ ਠੀਕ ਹੁੰਦੇ ਸੀ।
ਹਾਂਜੀ, ਹਾਂਜੀ। ਤੇ ਸੰਗਤ ਜੀ, ਅੱਜ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਇੱਕ ਭੈਣ ਅੱਜ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾ ਰਹੀ ਆ। ਤੇ ਹਮੇਸ਼ਾ ਹੀ ਗੁਰੂ ਸਾਹਿਬ ਦੇ ਅੱਗੇ ਹੀ ਅਰਦਾਸ ਬੇਨਤੀ ਹੁੰਦੀ ਹੈ ਕਿ ਪਰਮਾਤਮਾ ਕਿਰਪਾ ਕਰਨ, ਜਿੰਨੇ ਵੀ ਆਸ਼ਰਮ ਦੇ ਵਿੱਚ ਮਰੀਜ਼ ਰਹਿੰਦੇ ਆ, ਸਾਰੇ ਹੀ ਤੰਦਰੁਸਤ ਹੋ ਕੇ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਜਾਣ, ਜਾਂ ਜਿਨ੍ਹਾਂ ਦੇ ਪਰਿਵਾਰਾਂ ਦਾ ਸਾਨੂੰ ਅੱਜ ਤੱਕ ਨਹੀਂ ਪਤਾ ਲੱਗ ਸਕਿਆ, ਉਹਨਾਂ ਦੇ ਪਰਿਵਾਰ ਮਿਲ ਸਕਣ। ਤੇ ਸੰਗਤ ਜੀ, ਜਰੂਰ Guru Ki Rasoi ਦੇ ਸਾਰੇ ਹੀ ਪਰਿਵਾਰਕ ਮੈਂਬਰਾਂ ਦੇ ਲਈ ਅਰਦਾਸ ਬੇਨਤੀ ਜਰੂਰ ਕਰਿਓ ਕਿ ਗੁਰੂ ਸਾਹਿਬ ਸਾਰਿਆਂ ਨੂੰ ਹੀ ਤੰਦਰੁਸਤ ਕਰਨ, ਸਾਰੇ ਹੀ ਆਪਣੇ ਪਰਿਵਾਰਾਂ ਦੇ ਵਿੱਚ ਜਾਣ। ਕਈ ਇਦਾਂ ਦੇ ਆ ਹਲੇ ਤੱਕ ਜਿਨ੍ਹਾਂ ਦੇ ਸਾਨੂੰ ਪਰਿਵਾਰਾਂ ਦਾ ਪਤਾ ਨਹੀਂ ਲੱਗ ਸਕਿਆ, ਉਹ ਵੀ ਆਪਣੇ ਪਰਿਵਾਰਾਂ ਲਈ ਤੜਫਦੇ ਆ, ਤੇ ਜਿਹੜੇ ਉਹਨਾਂ ਦੇ ਪਰਿਵਾਰ ਆ ਉਹ ਵੀ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਲਈ ਤੜਫਦੇ ਹੋਊਗੇ ਕਿ ਪਤਾ ਨਹੀਂ ਕਿ ਕਿਹੜੇ ਹਾਲਾਤਾਂ ਦੇ ਵਿੱਚ ਆ, ਕਿੱਥੇ ਆ ਨਾ। ਕਿਉਂਕਿ ਆਪਾਂ ਅਕਸਰ ਦੇਖਦੇ ਆ ਜਦੋਂ ਕਿਸੇ ਦਾ ਪਰਿਵਾਰ ਮਿਲਦਾ, ਕੋਈ 37 ਸਾਲੀ, ਕੋਈ 38 ਸਾਲੀ ਮਿਲਦਾ, ਪਿੱਛੋਂ ਪਰਿਵਾਰਾਂ ਦਾ ਵੀ ਕੀ ਹਾਲਾਤ ਹੋ ਗਏ ਹੁੰਦੇ ਆ। ਤੇ ਜਰੂਰ ਗੁਰੂ ਸਾਹਿਬ ਦੇ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਬੇਨਤੀ ਹੈ ਕਿ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੇ ਪਰਿਵਾਰ ਮਿਲਣ ਤੇ ਸਾਰੇ ਰਾਜੀ ਖੁਸ਼ੀ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ, ਹੁਣ ਚੱਲ ਜਾਣਾ ਫੇਰ? ਰਹਿ ਲਾ ਹੁਣ ਸਾਡੇ ਕੋਲ ਹੋਰ। ਹੈ ਵੀ ਰਹਿ ਲਾ।
ਮਿਲਣਾ।
ਮਿਲਣ ਆਉਂਗੀ?
ਹਾਂਜੀ।